ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਬਾਕੀ ਦਾ ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਉਹੀ ਬਾਈ ਰਾਜ ਕੋਲੇ ਫੇਰ ਪਹੁੰਚਾਂਗੇ, ਪਿੰਡ ਸਹਿਣਾ, ਦੋ ਝੋਟੀਆਂ ਲੈ ਕੇ ਆਏ, ਗੱਲਬਾਤ ਕਰਾਵਾਂਗੇ। ਚੰਗੇ ਰਿਕਾਰਡ ਵਾਲੀ ਝੋਟੀ ਸੂਈ ਸਵਾਈ ਦੀ ਮੇਨ ਵੀਡੀਓ ਅਤੇ ਨਾਲ ਇੱਕ ਗੱਭਣ ਝੋਟੀ ਵੀ ਦਿਖਾਵਾਂਗੇ। ਆ ਜਾ ਬਾਈ ਰਾਜ।
ਹਾਂਜੀ, ਸਤਿ ਸ੍ਰੀ ਅਕਾਲ ਬੂਟੇ ਬਾਈ, ਹੋਰ ਠੀਕ ਠਾਕ ਆ?
ਸਤਿ ਸ਼੍ਰੀ ਅਕਾਲ ਵੀਰੇ। ਹੋਰ ਠੀਕ ਠਾਕ ਬਾਹਰ, ਤੂੰ ਦੱਸ ਇਹ ਤਾਂ ਠੀਕ ਆ?
ਹਾਂ ਵਧੀਆ ਵੀਰੇ, ਓਕੇ ਆ ਜਮਾ।
ਠੀਕ ਆ। ਤੇ ਰਾਜ ਨੰਬਰ ਬੋਲੀ।
ਨੰਬਰ ਵੀਰੇ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ ਸੰਤਾਲੀ ਜ਼ੀਰੋ ਸੋਲਾਂ।
ਹਾਂਜੀ, ਅਠਾਨਵੇਂ ਸੱਤ ਤਰੇਹਠ ਸੰਤਾਲੀ ਸੋਲਾਂ। ਤੇ ਵੈਸੇ ਤਾਂ ਨੰਬਰ ਉਹੀ ਲੋਕਾਂ ਦੇ ਯਾਦ ਹੋ ਗਿਆ ਨਾ ਹੁਣ।
ਤੇ ਹਾਂ ਉਹੀ ਜ਼ਿਆਦਾ। ਜ਼ਿਲ੍ਹਾ ਆਪਣਾ ਬਰਨਾਲਾ ਤੇ ਪਿੰਡ ਸਹਿਣਾ, ਤਹਿਸੀਲ ਆਪਾਂ ਨੂੰ ਤਪਾ ਪੈਂਦੀ ਆ, ਨੇੜੇ ਪੱਖੋ ਕੈਂਚੀਆਂ ਵੀ ਰਹਿ ਜਾਂਦਾ, ਭਦੌੜ ਵੀ ਆ।
ਠੀਕ ਆ, ਓਕੇ, ਠੀਕ ਆ ਵੀਰੇ, ਓਕੇ ਵੀਰੇ।
ਹਾਂਜੀ
ਤੇ ਵਧੀਆ ਰਿਸਪੌਂਸ ਮਿਲ ਜਾਂਦਾ, ਪਸ਼ੂ ਵਿਕਦੇ ਆ?
ਪੂਰਾ ਵੀਰੇ ਇੱਕ ਨੰਬਰ ਆ ਬੂਟੇ, ਤੂੰ ਪਾਉਣਾ ਘੰਟੇ ਦੋ ਘੰਟਿਆਂ ਚ ਪਸ਼ੂ ਸੇਲ ਹੋ ਜਾਂਦੇ ਆਪਣੇ।
ਠੀਕ ਆ ਵੀਰੇ, ਧੰਨਵਾਦ ਆ।
ਹਾਂ
ਤੇ ਵੀਰਾਂ ਦਾ ਵੀ ਜਿਹੜੇ ਮੇਰੇ ਦੇਖਣ ਵਾਲੇ ਉਹਨਾਂ ਦਾ ਵੀ ਧੰਨਵਾਦ, ਤੇ ਜਿਹੜੇ Dhillon dairy Farm Bathinda ਦੇਖਣ ਵਾਲੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ, ਹਨਾ।
ਹਾਂਜੀ ਹਾਂਜੀ ਹਾਂ, ਆਪਾਂ ਤਾਂ ਕੋਈ ਡੇਲੀ ਵੀਡੀਓ ਪਾਉਂਦੇ ਆ ਬੂਟੇ, ਦੂਜੇ ਦਿਨ ਤੀਜੇ ਦਿਨ ਪਾਉਂਦੇ ਹੀ ਰਹਿੰਦੇ ਆ।
ਠੀਕ ਆ ਵੀਰੇ, ਠੀਕ ਆ। ਤੇ ਰਾਜ ਅੱਜ ਆਪਾਂ ਦੋ ਝੋਟੀਆਂ ਦਿਖਾਉਣੀਆਂ।
ਹਾਂ ਦੋ ਝੋਟੀਆਂ ਵੀਰੇ, ਇਹ ਕੱਲ ਪਾਈ ਨਹੀਂ ਸੀ, ਤਾਜੀ ਸੂਈ ਸੂੰਦੀ।
ਹਾਂ, ਉਦੋਂ ਸੂਈ ਸੀ ਹਨਾ? ਹਾਂ ਹਾਂ, ਇਹ ਸਹੀ ਗੱਲ ਆ ਜਮਾ।
ਹਾਂ ਸੂੰਦੀ ਸੀ ਉਦੋਂ, ਜੇਰ ਜੂਰ ਓਕੇ ਆ ਜਮਾ, ਫਸਟ ਕਲਾਸ ਗਾਰੰਟੀ ਆ।
ਠੀਕ ਆ, ਜੇ ਰੋਕੇ ਆ ਦੇ ਕੀ ਦਿੱਤਾ ਇਹਨੇ?
ਹਾਂ ਦੇ ਨੇ ਕੱਟਾ ਵੀਰੇ।
ਕੱਟਾ ਦੇਤਾ।
ਹਾਂ ਹਾਂ
ਤੇ ਰਾਜ ਦੂਜਾ ਸੂਆ ਸੂਈ ਹੈ।
ਹਾਂ ਇਹ ਦੂਜਾ ਸੂਆ ਕੱਲ ਦੋ ਕੁ ਵਜੇ ਸੂਈ ਆ ਬਾਈ।
ਠੀਕ ਆ। ਆਹ ਦੇਖੋ ਬੱਚੇ ਦੰਦੀਆਂ ਵੱਢਦੀ ਹੈ ਜੀ। ਓਕੇ। ਤੇ ਬਾਕੀ ਰਾਜ ਕੀ ਇਹਦਾ ਰਿਕਾਰਡ ਰਹੂ ਐਤਕੀ ਦੁੱਧ ਦਾ?
ਰਿਕਾਰਡ ਵੀਰੇ ਮਾਲਕਾਂ ਨੇ ਚੌਦਾਂ ਕਿਲੋ ਦੁੱਧ ਦੱਸਿਆ, ਹਰਿਆਣੇ ਦੀ ਝੋਟੀ ਆ, ਉਧਰ ਦਾ ਕੰਮ ਹੀ ਕਰਦੇ ਆ ਆਪਾਂ।
ਆਪਾਂ ਚੌਦਾਂ ਕਹਿ ਕੇ ਦੇਵਾਂਗੇ। ਠੀਕ ਆ, ਠੀਕ ਆ। ਨਹੀਂ ਦੀਂਦੀ ਆਉਂ ਹੀ।
ਹਾਂ
ਬਾਕੀ ਦੀ ਗੱਲ ਜਿਹੜੀ ਜੱਜ ਲਾਉਣੀ ਆ ਆਪੇ ਹੀ ਲਾ ਲੈਣੀ ਆ, ਲੋਕਾਂ ਨੇ ਜੱਜਮੈਂਟ ਕਰ ਲੈਣੀ ਆ। ਚੀਜ਼ ਹੈਗੀ, ਚੀਜ਼ਾਂ ਦੇ ਪੈਸੇ ਮੰਗਣੇ ਆ ਹਨਾ।
ਹਾਂ ਹਾਂ ਵੀਰੇ ਹਾਂ, ਚੀਜ਼ ਦੇ ਬਰੀਡਾਂ ਨੇ ਵੀਰੇ, ਬਰੀਡਾਂ ਦਾ ਕੀ ਮੁੱਲ ਆ, ਬਰੀਡ ਆ ਪਿਓਰ ਮੋਹਰਾ ਅਸਲ।
ਬਰੀਡਾਂ ਦੇ ਬਰੀਡ ਦੇ ਹੁੰਦੇ ਆ ਅੱਡੋ ਅੱਡੀ। ਹਾਂ, ਇੱਕ ਮੱਝ ਤਾਂ ਅੱਸੀ ਹਜ਼ਾਰ ਦੀ ਵੀ ਮਿਲਦੀ ਆ, ਲੱਖ ਦੀ ਵੀ, ਦੋ ਦੀ ਵੀ, ਤਿੰਨ ਦੀ ਵੀ, ਇਹ ਅੱਡੋ ਅੱਡੀ ਗੱਲਾਂ ਹੁੰਦੀਆਂ।
ਹਾਂ ਵੀਰੇ ਉਹ ਦਸ ਕਿਲੋ ਵਾਲੀਆਂ ਹੁੰਦੀਆਂ, ਇਹ ਪੰਦਰਾਂ ਕਿਲੋ ਦੁੱਧ ਮੰਨ ਕੇ ਲੈ ਜਾਓ, ਦੇਊ ਤਾਂ ਸੋਲਾਂ, ਪਰ ਆਪਾਂ ਘਰੋਂ ਪੰਦਰਾਂ ਕਹਿ ਕੇ ਦੇਵਾਂਗੇ।
ਤੇ ਹੁਣ ਠੀਕ ਆ, ਓਕੇ। ਆ ਤੁਹਾਨੂੰ ਮੈਂ ਦਿਖਾਉਣਾ ਵੀਰੇ ਇਹਦਾ ਸਿੰਗ ਸੁੰਗਾ ਦੇਖੋ, ਬੱਚਾ ਪੈਰ 'ਚ ਰੱਸਾ ਹਜੇ ਬੱਚੇ ਦੇ।
ਦਿਖਾ ਦੇ
ਤੇ ਫੇਸ ਕਰੋ ਚੈੱਕ, ਖੋਲ ਲਾ ਰਾਜੂ।
ਰੇਜਨਲ ਸਿੰਘ ਆ ਸਿੱਪੀ ਵਾਲਾ ਜਮਾ ਰੇਜਨਲ।
ਆਹ ਦੇਖੋ ਜੀ ਰੇ ਨਾਲ ਸਿੰਗ ਤੇ ਲੇਵਾ ਦੇਖੋ ਤੁਸੀਂ, ਕਿਆ ਬਾਤ ਆ। ਅੱਜ ਜਿਹੜਾ ਮੇਲਾ ਲੁੱਟ ਗਿਆ ਲੁੱਟ ਗਿਆ, ਤੇ ਜਿਹੜਾ ਰਹਿ ਗਿਆ ਰਹਿ ਗਿਆ। ਚੱਲ ਬਈ ਚਲੋ।
ਚੱਲ ਪੁੱਤ,
ਆ ਪੂਛ ਦੇ ਵੇਖੋ, ਚਾਰ ਵਾਲ ਵੀ ਨਹੀਂ ਹੈਗੇ ਚਿੱਟੇ, ਬਿੰਦੀਆਂ ਵਾਲਾ ਲੇਵਾ।
ਬਿੰਦੀਆਂ ਵਾਲਾ ਲੇਵਾ ਬਾਹਰ ਨੂੰ।
ਤੇ ਇਹਨੂੰ ਜਿਹਨੂੰ ਕਹਿੰਦੇ ਆ ਨਾ ਅੱਗੇ ਪਿੱਛੇ ਦਾ ਹਵਾਨਾ, ਉਹ ਹੈਗਾ ਗਾ। ਬੱਚੇ ਦਾ ਕਰਦੀ ਆ ਥੋੜਾ ਜਿਹਾ।
ਚੱਲ ਪੁੱਤ, ਚੱਲ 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 ਚੱਲ
ਆਹ ਦੇਖੋ ਜੀ, ਕਮਾਲ ਦਾ ਲੇਵਾ ਗਾ,
ਚੱਲ।
ਬੱਚੇ ਦਾ ਕਰਦੀ ਆ ਥੋੜਾ ਜਿਹਾ, ਹੋਰ ਕੋਈ ਗੱਲ।
ਬੱਚੇ ਦਾ ਕਰਦੀ ਆ ਐ ਨੂੰ ਕਰਦਾ।
ਤੇ ਬਾਕੀ ਦੀ ਗੱਲ ਵੀਰੇ ਲੇਵਾ ਦੇਖੋ, ਜਿਹਨੂੰ ਅੱਗੇ ਪਿੱਛੇ ਦਾ ਕਹਿੰਦੇ ਆ ਨਾ, ਉਹ ਲੇਵਾ ਹੈਗਾ। ਲੈ ਚੱਲ ਐ ਲੈ ਚੱਲ, ਕੋਈ ਚੱਕਰ ਨਹੀਂ, ਲੈ ਜਾ। ਆਹ ਦੇਖੋ ਕਮਾਲ ਦੀ ਸ਼ਾਈਨਿੰਗ ਵਗੈਰਾ, ਤੇ ਲੇਵਾ ਅੱਧਾ ਫੁੱਟ ਜਿਹਨੂੰ ਪਿੱਛੇ ਨੂੰ ਕਹਿੰਦੇ ਹੈਗਾ ਹੈਗਾ, ਕੋਈ ਕਹਿਣ ਦੀ ਗੱਲ ਨਹੀਂ। ਤੇ ਫੇਸ ਕਰੋ ਚੈੱਕ, ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਸੀਨੇ ਦੀ ਜਮਾ ਪਤਲੀ, ਤੇ ਚਮੜੀ ਜਮਾ ਜਿਹਨੂੰ ਕਾਗਜ਼ੀ ਨਿੰਬੂ ਕਹਿੰਦੇ ਆ, ਅਸਲ ਟੈਰੀ ਕਾਟ ਆ ਜਿਹੜਾ ਉਹ ਹੈਗਾ ਹਨਾ।
ਤੇ ਉਹ ਵੀਰੇ ਬੂਟੇ ਉਹ
ਸਹੀ ਗੱਲ ਆ। ਆਹ ਦੇਖੋ ਜੀ, ਮੈਂ ਤੁਹਾਨੂੰ ਥਣ ਲੇਵਾ ਕੈਮਰਾ ਪਾਸੇ ਕਰਨ ਨੂੰ ਜੀ ਨਹੀਂ ਕਰਦਾ। ਤੇ ਝੋਟੀ ਆਪਾਂ ਪਹਿਲਾਂ ਆਫ ਕੈਮਰਾ ਪਸਮਾ ਲਈ ਸੀਗੀ ਤੇ ਬੌਲਾ ਜਮਾ ਖਾਲੀ ਨਹੀਂ ਕਰੀ ਵੀ ਹਨਾ ਰਾਜ, ਬੌਲਾ ਹੈਗਾ ਥੱਲੇ।
ਬੌਲਾ ਹੈਗਾ ਵੀਰੇ, ਫਿਰ ਬਲੱਡ ਬਲੂਡ ਦਾ ਕਰਕੇ ਰੱਖਣਾ ਪੈਂਦਾ।
ਹਾਂ, ਐਵੇਂ ਕਹਿ ਦਈਏ ਛੱਡ ਰਾਜੂ ਬੱਚਾ ਦਿਖਾਈ ਕੇ।
ਜਾਣੀ ਕਿ ਹੁਣ ਨੌ ਦਸ ਕਿਲੋ ਬੋਲੀ ਤੋਂ ਸਟਾਰਟ ਆ।
ਅੱਛਾ, ਕਿੰਨਾ ਕੱਢਿਆ ਜੀ?
ਹਾਂ, ਚਾਰ ਪੰਜ ਕਿਲੋ ਤੜਕੋ ਕੱਢਿਆ, ਚਾਰ ਪੰਜ ਹੀ ਕੱਲ ਹੱਥ ਨੇ ਕੱਢੇ।
ਵਿਹਲੀ ਨਹੀਂ ਹੋਈ ਜਮਾਂ ਹੀ।
ਹਾਂ, ਆਇਆ ਫਿਰ ਥੱਲੇ ਤਾਂ ਛੱਡਣਾ ਹੀ ਪੈਂਦਾ ਫਿਰ।
ਠੀਕ ਹੈ ਜੀ। ਆਹ ਦੇਖੋ ਮੂਹਰ ਨੂੰ ਨਾ ਮੈਂ ਦੋਨੇ ਪਾਸੇ ਹੁਣ ਪੱਟ ਤੋਂ ਮੂਹਰੇ ਵੀ ਲੇਵਾ ਦੀਂਦਾ, ਮਗਰ ਵੀ ਲੇਵਾ ਦੀਂਦਾ, ਦੇਖ ਲਓ ਦੀਂਦਾ ਨਾ ਜੀ। ਹੁਣ ਪੱਟ ਤੇ ਮੇਰਾ ਕੈਮਰਾ ਲਾਇਆ ਵਾ, ਪੱਟ ਨਾਲ ਹਿਸਾਬ ਲਾ ਲਿਓ।
ਹਾਂ
ਤੇ ਕਰੋ ਚੈੱਕ ਝੋਟੀ, ਇੱਕ ਨੰਬਰ ਝੋਟੀ ਆ, ਦੁੱਧ ਦੱਧ ਪਾ ਪੁੱਤ। ਤੇ ਬੱਚਾ ਚਾਹੁੰਦਾ ਤੁਸੀਂ ਦੇਖ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਆ। ਚੱਲ ਰਾਜ ਬੰਨ ਪੁੱਤ ਰਾਜੂ ਬੱਚਾ ਓਏ। ਆਹ ਦੇਖੋ ਜੀ, ਤੇ ਝੋਟੀ ਕਮਾਲ ਦੀ ਆ ਹਨਾ।
ਹਾਂ ਵੀਰੇ, ਇੱਕ ਨੰਬਰ
ਮੈਂ ਕਹਿੰਦਾ ਦੇਖੀ ਚੱਲ। ਤੇ ਰਾਜ ਹੁਣ ਮਾੜਾ ਜਿਹਾ ਮੈਨੂੰ ਨਾ ਥਣ ਲੈ ਦਿਖਾ ਦਿੰਦੇ ਪਸਮਾ ਹੋਏ, ਛੱਡੀ ਮਾੜਾ ਜਿਹਾ ਵੀਰੇ।
ਦਿਖਾ ਦੇ, ਦਿਖਾ ਦੇ। ਲੈ
ਆਹ ਦੇਖੋ, ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਕਰੋ ਵੀਰੇ ਚਵਾਈ ਸ਼ੁਰੂ, ਮਾਰੋ ਧਾਰਾਂ। ਆਹ ਦੇਖੋ ਮਗਰ ਦੀ ਥਣ ਦੇਖੋ ਕਿੰਨੇ ਚੰਗੇ, ਧਾਰਾਂ ਧੂਰਾਂ ਪੂਰੀਆਂ ਲੈਂਦੀ ਆ। ਤੇ ਮੁੱਲ ਜਾਇਜ਼ ਹੋਊ, ਵਿੱਚ ਹੀ ਹੋਊ, ਵੀਡੀਓ ਦੇ ਬਣੇ ਰਹੋ। ਠੀਕ ਹੈ ਜੀ।
ਚੋਣ ਚਾਣ ਇੱਕ ਨੰਬਰ ਆ ਵੀਰੇ।
ਮਾਰ ਰਾਜ ਧਾਰਾਂ। ਆਹ ਦੇਖੋ ਥੱਲੇ ਉਹਦਾ ਟੁੱਲੂ ਪੰਪ ਹੀ ਆ, ਮੱਛੀ ਮੋਟਰਾਂ ਨੂੰ ਸੁੱਚ ਛੱਡ ਲਈ ਤੇ ਦੁੱਧ ਕੱਢ ਲਿਆ ਹਨਾ।
ਬਾਈ ਬਾਹਲੀ ਪੋਲੀ ਗੰਨੇ ਵਰਗੀ ਚਵਾਈ ਆ ਯਾਰ।
ਓਕੇ ਵੀਰੇ। ਬਾਕੀ ਦਾ ਵੀਰੇ ਜਿਹੜੀ ਮੈਂ ਸਿਫਤ ਕਰਦਾ ਹੁੰਦਾ ਨਾ, ਜਿਹੜੀ ਚੀਜ਼ ਹੈਗੀ ਆ ਉਹਦੀ ਸਿਫਤ ਕਰੂੰਗਾ, ਇਹ ਤੁਸੀਂ ਹਿਸਾਬ ਲਾ ਲਿਓ।
ਲੈ
ਮੈਨੂੰ ਕੋਈ ਲੋੜ ਨਹੀਂ ਹੈਗੀ ਊਂ ਜਿਹੜੀ ਚੀਜ਼ ਹੈ ਨਹੀਂ ਉਹਦੀ ਸਿਫਤ ਕਰਨ ਦੀ। ਠੀਕ ਹੈ ਜੀ।
ਲੈ ਕੁੱਤੀਆਂ ਪੱਟ ਦੂ ਜਮਾ।
ਆਹ ਦੇਖੋ ਜੀ, ਬਸ ਰਾਜ ਮੂਹਰਲਿਆਂ 'ਚ ਮਾਰ ਦੇ ਚਾਰ, ਬਹੁਤ ਚੰਗਾ।
ਚੋਣ ਚਾਣ ਇੱਕ ਨੰਬਰ ਲੈ ਮੂਰ ਲੈ
ਬਸ ਛੱਡ ਦੇ, ਮੈਨੂੰ ਦਿਖਾ ਦੇਣ ਦੇ ਥਾਂ ਤੁਹਾਨੂੰ ਫੇਰ ਦੁਬਾਰਾ। ਆਹ ਦੇਖੋ ਤੁਸੀਂ ਲੇਵਾ ਕਰੋ ਚੈੱਕ, ਪਿੱਛੇ ਨਾ ਅੱਧਾ ਫੁੱਟ ਲਈ ਫਿਰਦੀ, ਆਪਾਂ ਊਂ ਨਹੀਂ ਕਹਿੰਦੇ। ਆਹ ਦੇਖੋ ਸੂ ਦੇਖੋ ਕਿੱਥੇ ਤੇ ਸੂ ਤੋਂ ਸ਼ੁਰੂ ਹੋ ਰਿਹਾ। ਤੇ ਕਰੋ ਚੈੱਕ, ਬੱਚਾ ਦੇਖੋ। ਤੇ ਰਾਜ ਫਿਰ ਇਹਦੇ ਕਿੰਨੇ ਪੈਸੇ ਲੈ ਲਾਂਗੇ ਆਪਾਂ ਜਾਇਜ਼ ਜੇ ਬਸ?
ਵੀਰੇ। ਹਰਿਆਣੇ 'ਚ ਤਾਂ ਕਰਦੇ ਆ ਦੋ ਢਾਈ ਲੱਖ ਮੁੱਲ, ਆਪਾਂ ਉਹ ਨਹੀਂ ਕਰਨਾ, ਅਗਲੇ ਦੇ ਸਮਝ ਚ ਆ ਜੇ।
ਆਪਾਂ ਕਿੰਨਾ ਕਰਾਂ? ਹਾਂਜੀ
ਐ ਨਹੀਂ ਵੀ ਕੋਈ ਵੇਚਣ ਵਾਲੇ ਨੇ ਵੀ ਲੈਣੀ ਆ ਤਾਂ ਵੀ ਐ ਬੰਦੇ ਨੂੰ ਕਮਾਈ ਦੇ ਕੇ ਜਾਵੇ, ਰੋਟੀ ਦੇ ਕੇ ਜਾਵੇ।
ਹਾਂਜੀ, ਕੀ ਲਵਾਂਗੇ ਆਪਾਂ ਇਹਦਾ?
ਬਸ ਇਹਦਾ ਲੈਣ ਦੇਣ ਵੀਰੇ ਇੱਕ ਪੱਚੀ ਆ, ਸਵਾ ਲੱਖ ਰੁਪਈਆ, ਮੌਕੇ ਤੇ ਮਾਨਦਾਨ ਕਰ ਦਿਆਂਗੇ।
ਮਾਨਦਾਨ ਹੋ ਜੂ ਖੁੱਲਾ ਹਨਾ।
ਪਰ ਝੋਟੀ ਕਿਆ ਬਾਤ ਹੀ ਆ, ਸਿੰਗ ਸਿੰਗਾਰ।
ਓਕੇ, ਆਹ ਦੇਖੋ ਵੀਰ, ਆਹ ਦੇਖੋ ਜੀ, ਝਾਂਜਰਾਂ ਝੁੰਝਰਾਂ ਪਾਈਆਂ ਬਾਈ ਨੇ।
ਆਪਾਂ ਜਿਹੜੀ ਕੋਈ ਗੱਲ ਹੋਊਗੀ ਉਹ ਕਹਿ ਕੇ ਪਾਉਨੇ ਆ ਸਾਰੀ A to Z।
ਓਕੇ ਓਕੇ ਓਕੇ। ਇੱਕ ਪੱਚੀ ਡਿਮਾਂਡ ਆ ਵੀਰੇ। ਮਿਲਕ ਵੇਨ ਦੇਖੋ ਕਿੰਨੀ ਚੰਗੀ ਆ ਤੇ ਵਾਕਈ ਝੋਟੀ ਚੰਗੀ ਆ। ਧਾਰਾਂ ਤੁਸੀਂ ਮਾਰ ਕੇ ਉਹਦੀਆਂ ਚੈੱਕ ਕਰਕੇ ਲੈ ਜਾਓ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਆਪ ਕਰ ਲੈਣੀ ਆ। ਬਾਕੀ ਦਾ ਪਸ਼ੂ ਬਾਈ ਦਾ ਪੂਰਾ ਵਧੀਆ ਹੁੰਦਾ
ਲੇਵੇ ਦਾ ਲੇਵੇ ਦਾ ਸਿੰਗ ਦਾ ਕਿਤੇ ਵੀ ਨਹੀਂ ਹੱਥ ਧਰਾਉਂਦੀ, ਕਾਗਜ਼ ਵਰਗਾ ਪਿੰਡਾ, ਟੈਰੀ ਕਾਟ ਜਿਹਨੂੰ ਕਹਿ ਦਿੰਦੇ ਆ ਰੇ ਨਾਲ।
ਤੇ ਜਮਾ ਹੈਗਾ ਪਿਆ ਉਹ ਟੈਰੀ ਕਾਟੇ।
ਹਾਂ, ਪਤਲੇ ਪਿੰਡੇ ਦੀ ਝੋਟੀ ਆ।
ਠੀਕ ਆ ਵੀਰੇ, ਹੁਣ ਆਪਾਂ ਦੋ ਨੰਬਰ ਦੀ ਗੱਲ ਕਰ ਲਈਏ। ਗੱਭਣ ਆ ਵੀਰੇ ਇਹ, ਕੀ ਰਿਕਾਰਡ ਆ ਇਹਦਾ?
ਆਇਓ ਜੀ। ਹਾਂ, ਇਹ ਗੱਭਣ ਹੈ ਜੀ। ਚੱਲ ਪੁੱਤ, ਇਹ ਤੀਜਾ ਸੂਆ ਸੂੰਦੀ ਹੈ ਜੀ ਐਤਕੀ।
ਠੀਕ ਆ ਵੀਰੇ, ਇੱਕ ਤੇਰੀ ਗੱਲ ਵਧੀਆ ਵੀਰੇ, ਜਿਹੜੀ ਤੀਜਾ ਉਹਨੂੰ ਤੀਜਾ ਹੀ ਕਹਿਣਾ ਹਨਾ।
ਹਲਾ ਨਾ ਨਾ, ਆਪਾਂ ਬਈ ਜਿਵੇਂ ਜਿਵੇਂ ਹੈਗਾ ਉਦੋਂ ਹੀ ਦੱਸਣਾ।
ਆਹ ਦੇਖੋ ਲੇਵਾ ਦੇਖੋ ਇਹਦਾ, ਕਿਆ ਬਾਤ ਆ ਝੋਟੀ ਦਾ ਹਨਾ।
ਮੈਂ ਕਹਿੰਦਾ ਫੱਟੇ ਲਾ ਦੂ ਵੀਰੇ, ਮਖਿਆਲ ਵਰਗਾ ਚੀਪਾ ਹਜੇ ਹਜੇ ਹਫਤਾ ਲੈ ਜੂ ਵੀਰੇ।
ਫੱਟੇ ਕਿੰਨੇ ਦਿਨ ਕੱਟ ਜੂ ਰਾਜ ਤੇ ਦੁੱਧ ਕਿੰਨਾ ਕੱਢ ਦੂਗੀ?
ਦੁੱਧ ਮਾਲਕਾਂ ਨੇ ਪੰਦਰਾਂ ਕਿਲੋ ਖਰਾ ਚੋਇਆ ਇਹਦਾ।
ਠੀਕ ਆ,
ਹਾਂ, ਤੋੜ ਦੇ ਪੁੱਤ, ਤੋੜ ਦੇ।
ਤੋਰ ਦੇ ਤੋਰ ਦੇ। ਪੰਦਰਾਂ ਕਿਲੋ ਖਰਾ ਚ ਲੇਵਾ ਦਿੱਖ ਵੀ ਦੱਸਦੀ ਆ ਹਨਾ ਵੀ ਹਾਂ ਵੀ ਦੇਊਗੀ।
ਦੇਖ ਵੀ ਦੱਸਦੀ ਆ, ਤੋੜ ਦੇ, ਖੜੀ ਜਾਂਦਾ।
ਚਲੋ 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 ਕੋਈ ਨਹੀਂ।
ਤੋਰੋ ਜੀ। ਆਹ ਦੇਖੋ ਕਿਆ ਬਾਤ ਆ।
ਚੱਲ ਪੁੱਤ ਚੱਲ।
ਥੱਲਿਓਂ ਦੇਖੋ ਝੋਟੀ, ਥੱਲੇ ਤਾਂ ਬੰਬੂ ਹੀ ਲਾਈ ਫਿਰਦੀ ਆ। ਆਹ ਦੇਖੋ ਜੀ, ਕਰੋ ਚੈੱਕ।
ਬਾਹਲੀ ਜੰਮੀ ਪਲੀ ਆ ਵੀਰੇ ਨਜਾਇਜ਼ ਜਾਨ ਜੂਨ।
ਓਕੇ ਓਕੇ ਓਕੇ, ਇੱਥੇ ਰੋਕ ਲਈ, ਧੁੱਪੇ ਜੇ ਕਰਕੇ ਦਿਖਾ ਦਈਏ ਲੇਵਾ ਲੂਵਾ। ਆਹ ਦੇਖੋ ਜੀ, ਥੱਲੇ ਤੋਂ ਥਣ ਲੇਵਾ ਲੈ ਚੱਲ ਰਾਜੂ। ਤੇ ਚੌੜੀ ਚੂੜੀ ਬਹੁਤ ਆ ਹਨਾ ਰਾਜ, ਸਿੰਘ ਵੀ ਜੱਚਦੇ ਆ ਹਨਾ।
ਮੈਂ ਕਹਿੰਦਾ ਫੁੱਲ ਫੁੱਲ ਦਾ ਕੋਈ ਅੰਤ ਹੀ ਨਹੀਂ ਵੀਰੇ।
ਓਕੇ ਓਕੇ ਓਕੇ, ਆਹ ਦੇਖੋ ਜੀ।
ਪੰਦਰਾਂ ਕਿਲੋ ਮਾਲਕਾਂ ਨੇ ਦੱਸਿਆ ਵੀ ਚੋਇਆ ਖਰਾ ਚੋਇਆ ਐਤਕੀ ਜਾਣੀ ਕਿ ਦੇ ਸਕਦੀ ਹੈ, ਸੋਲਾਂ ਮੰਨ ਕੇ ਲੈ ਜੇ।
ਠੀਕ ਆ ਠੀਕ ਆ,
ਨਾੜਾਂ ਨੂੜਾਂ ਦਿਖਾ ਦੇ ਦੁੱਧ ਵਾਲੀਆਂ ਕਹੀ ਦੀਆਂ ਮੋਟੀਆਂ ਰੱਸੇ ਦੀ ਪਾਈਪ ਵਰਗੀ।
ਠੀਕ ਆ, ਦਿਖਾ ਦੇਣੇ ਵੀਰੇ। ਆਹ ਦੇਖ ਮਿਲਕ ਵੇਨ ਦੇਖੋ ਜੀ, ਇੱਕ ਨੰਬਰ। ਤੇ ਬਾਕੀ ਦਾ ਫੇਸ ਕਰੋ ਚੈੱਕ। ਤੇ ਰਾਜ ਇਹਦੇ ਕਿੰਨੇ ਪੈਸੇ ਲੈਣੇ ਆ?
ਇਹਦਾ ਵੀਰੇ ਲੈਣ ਦੇਣ ਹੀ ਕਰਾਂਗੇ, ਇੱਕ ਸਤਾਰਾਂ ਇਹਦਾ ਬਸ ਲੈਣ ਦੇਣ।
ਠੀਕ ਆ, ਤੇ ਮਾਨਤਾਨ ਹੋ ਜਾਊਗਾ।
ਹਾਂ, ਮਾਨਦਾਨ ਮੌਕੇ ਤੇ ਕਰ ਦਿਆਂਗੇ, ਪਰ ਮੈਂ ਯਾਦ ਕਰੂ ਲਿਜਾ ਕੇ ਵੀ ਪੰਦਰਾਂ ਸੋਲਾਂ ਕਿਲੋ ਦੁੱਧ ਦੀ ਗਾਰੰਟੀ ਨਾਲ ਦੇ ਦਿਆਂਗੇ ਆਪਾਂ।
ਦੋ ਝੋਟੀਆਂ ਸੀ। ਠੀਕ ਠੀਕ ਆ ਵੀਰੇ, ਠੀਕ ਆ। ਦੋ ਝੋਟੀਆਂ ਸੀ ਦੋਨੇ ਤੁਹਾਨੂੰ ਦਿਖਾਤੀਆਂ। ਪਹਿਲੇ ਨੰਬਰ ਵਾਲੀ ਦਿਖਾਤੀ ਸੂਈ ਸਵਾਈ ਚੰਗੀ ਕੋਕਾ ਝੋਟੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।